ਓਏ ਹੁਸਨਾਂ ਦਾ ਹੜ ਅੱਖ ਤੱਕਣੇ ਤੋਂ ਰੁਕੇ ਨਾ, ਗੱਭਰੂ ਕਮਾਦ ਜਿੱਡਾ ਅੱਖਾਂ ਓਲੇ ਲੁਕੇ ਨਾ। ਓਏ ਮੈਥੋਂ ਵੀ ਨੀ ਨੀਵੀਂ ਪੈਂਦੀ ਧੌਣ ਉਹਦੀ ਝੁਕੇ ਨਾ, ਇਸ਼ਕੇ ਦੀ ਰਾਵੀ ਕਦੇ ਨੱਕਿਆਂ ਨਾ ਰੁਕੇ ਨਾ। ਉਹ ਬਾਲ ਬਾਲ ਕੀਮਤੀ ਹੈ ਪਲਕਾਂ ਦੇ ਵਾਲ ਦਾ, ਉਹ ਗੁੱਤਾਂ ਵਿੱਚ ਗੁੰਦੇ ਕੁੜੀ ਤਾਮਾ ਜਾਮਾ ਕਾਲ ਦਾ। ਓਏ ਪਿੱਛੇ ਪਿੱਛੇ ਦਿਲ ਫਿਰੇ ਏਦਾਂ ਉਹਨੂੰ ਭਾਲਦਾ, ਓਏ ਜਾਂਦਾ ਏ ਕਿਆਰੇ ਵੱਲ ਪਾਣੀ ਜਿਵੇਂ ਖਾਲਦਾ। ਓ ਦੋਨੇ ਉਹਦੇ ਨੈਣ ਮੇਲ ਰਾਵੀ ਤੇ ਵਿਆਸ ਦੇ, ਸਿਰ ਉੱਤੇ ਚੁੰਨੀ ਰਹਿੰਦੀ ਇੱਜ਼ਤਾਂ ਚੋਂ ਪਾਸ ਦੇ। ਪਰੀ ਉੱਤੇ ਮਿਹਰਬਾਨ ਦੇਵਤੇ ਆਕਾਸ਼ ਦੇ, ਦੀਵਿਆਂ 'ਚ ਤੇਲ ਪਾਉਂਦੀ ਵੇਲੇ ਰਹਿ ਰਾਸ ਦੇ। ਉਹ ਤਾਰਾ ਮੀਰਾ ਛੱਡੇ ਕੁੜੀ ਠੱਕ ਠੱਕ ਛੱਜਦੀ, ਉਹ ਪੱਟ ਦੀ ਪਲਾਂਗ ਜੱਟੀ ਪੂਰੇ ਸਵਾ ਗੱਜ ਦੀ।